ਕਹਿੰਦੇ ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਏ, ਸਤਿਗੁਰ ਬਿਨ ਹੱਥ ਨਾ ਆਵਈ, ਸਭ ਥੱਕੇ ਕਰਮ ਕਮਾਏ। ਜੇਕਰ ਤੁਸੀਂ ਅੰਮ੍ਰਿਤ ਵੇਲੇ ਜਾਗਦੇ ਹੋ, ਜੇਕਰ ਤੁਸੀਂ ਨਿਤਨੇਮ ਕਰਦੇ ਹੋ, ਜੇਕਰ ਤੁਹਾਡੇ ਜੀਵਨ 'ਚ ਇਬਾਦਤ ਦੇ ਲਈ ਜਗ੍ਹਾ ਹੈ, ਜੇਕਰ ਤੁਸੀਂ ਬੰਦਗੀ ਕਰਦੇ ਹੋ, ਤੇ ਇਹਦਾ ਇਹ ਅਰਥ ਹੈ ਕਿ ਤੁਹਾਡੇ ਤੇ ਅਕਾਲ ਪੁਰਖ ਦੀ ਨਜ਼ਰ ਇਨਾਇਤ ਹੈ, ਤੁਹਾਡੇ ਤੇ ਉਸ ਦੀ ਬਖਸ਼ਿਸ਼ ਹੈ, ਉਸ ਦਾ ਕਰਮ ਹੈ। ਮੁਹੰਮਦ ਸਾਹਿਬ ਜੀ ਦੇ ਪਾਸ ਇੱਕ ਵਿਅਕਤੀ ਪਹੁੰਚਦਾ ਹੈ ਤੇ ਮੁਹੰਮਦ ਸਾਹਿਬ ਨੂੰ ਕਹਿੰਦਾ ਹੈ ਕਿ ਮੁਹੰਮਦ ਸਾਹਿਬ, ਰੱਬ ਜੇਕਰ ਨਾਰਾਜ਼ ਹੋ ਜਾਏ ਤੇ ਉਹਦੀ ਨਿਸ਼ਾਨੀ ਕੀ ਹੈ? ਅੱਲਾਹ ਤਾਲਾ ਜੇਕਰ ਨਾਰਾਜ਼ ਹੋ ਜਾਂਦਾ ਤਾਂ ਉਹਦੀ ਨਿਸ਼ਾਨੀ ਕੀ ਹੈ? ਕਿਵੇਂ ਪਤਾ ਲੱਗੇ ਵੀ ਰੱਬ ਨਾਰਾਜ਼ ਹੈ, ਅੱਲਾਹ ਤਾਲਾ ਨਾਰਾਜ਼ ਹੈ? ਤੇ ਮੁਹੰਮਦ ਸਾਹਿਬ ਕਹਿਣ ਲੱਗੇ ਕਿ ਜਦੋਂ ਰੱਬ ਨਾਰਾਜ਼ ਹੁੰਦਾ ਨਾ, ਉਹ ਕਿਸੇ ਦਾ ਰਿਜ਼ਕ ਨਹੀਂ ਖੋਹੰਦਾ। ਜਦੋਂ ਰੱਬ ਨਾਰਾਜ਼ ਹੁੰਦਾ ਹੈ, ਉਹ ਸੂਰਜ ਨੂੰ ਇਹ ਨਹੀਂ ਕਹਿੰਦਾ ਬਈ ਇਹਦੇ ਨਾਲ ਮੈਂ ਨਾਰਾਜ਼ ਹਾਂ ਤੇ ਇਹਦੇ ਘਰ ਰੋਸ਼ਨੀ ਨਹੀਂ ਜਾਣੀ ਚਾਹੀਦੀ। ਉਹ ਪਾਣੀ ਨੂੰ ਨਹੀਂ ਕਹਿੰਦਾ ਵੀ ਇਹਦੀ ਪਿਆਸ ਨਹੀਂ ਬੁਝਾਣੀ। ਜਦੋਂ ਅੱਲਾਹ ਤਾਲਾ ਨਾਰਾਜ਼ ਹੁੰਦਾ ਨਾ, ਬਸ ਇੱਕ ਹੀ ਕੰਮ ਕਰਦਾ ਹੈ। ਕੀ ਕਰਦਾ ਹੈ? ਮੁਹੰਮਦ ਸਾਹਿਬ ਕਹਿੰਦੇ ਉਹ ਸਿਜਦਿਆਂ ਦੀ ਤੌਫੀਕ ਖੋਹ ਲੈਂਦਾ ਹੈ, ਇਬਾਦਤ ਖੋਹ ਲੈਂਦਾ ਹੈ, ਉਹ ਗੱਲ ਕਰਨੀ ਛੱਡ ਦਿੰਦਾ ਹੈ। ਜਿਸ ਦੇ ਨਾਲ ਰੱਬ ਨਾਰਾਜ਼ ਹੈ, ਰੱਬ ਉਸ ਦੇ ਨਾਲ ਗੱਲ ਨਹੀਂ ਕਰਦਾ। ਇਹਨੂੰ ਭਗਤ ਰਵਿਦਾਸ ਜੀ ਕੀ ਕਹਿੰਦੇ ਨੇ ਪਵਿੱਤਰ ਬਾਣੀ 'ਚ? ਭਗਤ ਜੀ ਕਹਿੰਦੇ, ਹਉ ਬਲ ਬਲ ਜਾਊਂ ਰਮਈਆ ਕਾਰਣੇ, ਕਾਰਨ ਕਵਨ ਅਬੋਲ। ਹੇ ਰੱਬ ਜੀ, ਕਿਹੜੀ ਗਲਤੀ ਹੋ ਗਈ, ਕਿਹੜੀ ਭੁੱਲ ਹੋ ਗਈ, ਕਿਉਂ ਤੁਸੀਂ ਮੇਰੇ ਨਾਲ ਬੋਲਦੇ ਨਹੀਂ? ਕੀ ਗੱਲ ਹੋ ਗਈ ਜੋ ਤੁਸੀਂ ਮੇਰੇ ਨਾਲ ਗੱਲ ਹੀ ਨਹੀਂ ਕਰਦੇ? ਇੱਕ ਬੜੀ ਪਿਆਰੀ ਘਟਨਾ ਦਾ ਜ਼ਿਕਰ ਕੀਤਾ ਹੈ ਮੌਲਾਨਾ ਰੂਮੀ ਨੇ।
ਉਹ ਕਹਿੰਦੇ ਕਿ ਮੂਸਾ ਜੀ ਦੀ ਰੋਜ਼ ਗੱਲ ਹੁੰਦੀ ਸੀ ਰੱਬ ਨਾਲ, ਰੋਜ਼ਾਨਾ। ਗੱਲ ਤੋਂ ਭਾਵ ਇਬਾਦਤ, ਰੱਬ ਦੀ ਇਬਾਦਤ ਜੁੜ ਜਾਂਦੇ ਸੀ। ਰੋਜ਼ਾਨਾ ਗੱਲ ਹੁੰਦੀ ਸੀ। ਇੱਕ ਦਿਨ ਕੀ ਹੋਇਆ, ਗੱਲ ਨਹੀਂ ਹੋਈ। ਦੂਜੇ ਦਿਨ ਗੱਲ ਨਹੀਂ ਹੋਈ ਤੇ ਤੀਜਾ ਦਿਨ ਆ ਗਿਆ, ਅੱਜ ਵੀ ਗੱਲ ਨਹੀਂ ਹੋਈ। ਹੁਣ ਜਦੋਂ ਤਿੰਨ ਦਿਨ ਲੰਘ ਗਏ ਤੇ ਮੂਸਾ ਜੀ ਨੇ ਫਰਿਆਦਾਂ ਤੇ ਤਿੰਨ ਦਿਨਾਂ ਤੋਂ ਹੀ ਕਰਦੇ ਸਨ, ਰੋਣਾ ਸ਼ੁਰੂ ਕਰ ਦਿੱਤਾ ਵੀ ਹੇ ਅੱਲਾਹ ਤਾਲਾ, ਹੇ ਰੱਬ ਜੀ, ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ? ਤੋ ਕਹਿੰਦੇ ਆਵਾਜ਼ ਆਈ, ਇੱਕ ਆਵਾਜ਼ ਆਈ ਕਿ ਮੂਸਾ, ਮੈਂ ਤੇਰੇ ਤੋਂ ਨਾਰਾਜ਼ ਹਾਂ, ਤਾਂ ਤੇਰੇ ਨਾਲ ਗੱਲ ਨਹੀਂ ਕਰਦਾ। ਤੋ ਅੱਗੋਂ ਮੂਸਾ ਜੀ ਕਹਿੰਦੇ, ਸੱਚੇ ਪਾਤਸ਼ਾਹ ਮਾ ਰੱਬ ਜੀ, ਮੇਰੇ ਤੋਂ ਕੀ ਗਲਤੀ ਹੋ ਗਈ ਹੈ? ਤੋ ਆਵਾਜ਼ ਆਉਂਦੀ ਹੈ ਕਿ ਇੱਕ ਬੜਾ ਪਿਆਰਾ ਜੋ ਰੋਜ਼ ਮੇਰੇ ਨਾਲ ਗੱਲਾਂ ਕਰਦਾ ਸੀ, ਤੇਰੇ ਕਰਕੇ ਉਹ ਮੇਰੇ ਨਾਲ ਗੱਲ ਨਹੀਂ ਕਰਦਾ ਹੁਣ, ਤੇ ਜਿੱਦਣ ਦਾ ਉਹਨੇ ਮੇਰੇ ਨਾਲ ਬੋਲਣਾ ਛੱਡ ਦਿੱਤਾ ਹੈ, ਉਦਣ ਦਾ ਮੈਂ ਤੇਰੇ ਨਾਲ ਬੋਲਣਾ ਛੱਡ ਦਿੱਤਾ ਹੈ। ਉਹ ਮੇਰੇ ਨਾਲ ਬੋਲੇਗਾ ਤੇ ਮੈਂ ਤੇਰੇ ਨਾਲ ਬੋਲਾਂਗਾ, ਉਹ ਮੇਰੇ ਨਾਲ ਗੱਲ ਕਰੇਗਾ ਤੇ ਮੈਂ ਤੇਰੇ ਨਾਲ ਗੱਲ ਕਰਾਂਗਾ। ਜਦੋਂ ਰੱਬ ਨਾਰਾਜ਼ ਹੋ ਜਾਂਦਾ, ਉਹ ਗੱਲ ਕਰਨੀ ਛੱਡ ਦਿੰਦਾ ਹੈ। ਭਾਵ ਤੁਹਾਡਾ ਨਿਤਨੇਮ ਛੁੱਟ ਜਾਏਗਾ, ਤੁਹਾਡਾ ਸਿਮਰਨ, ਤੁਹਾਡੀ ਬੰਦਗੀ, ਤੁਹਾਡੀ ਸੰਗਤ ਛੁੱਟ ਜਾਏਗੀ। ਸਮਝੋ ਜਦੋਂ ਤੁਹਾਡੇ ਜੀਵਨ ਚੋਂ ਨਿਤਨੇਮ ਚਲਾ ਗਿਆ, ਅਕਾਲ ਪੁਰਖ ਤੁਹਾਡੇ ਤੋਂ ਨਾਰਾਜ਼ ਹੈ। ਫਿਰ ਅਗਰ ਉਹਦੀ ਰਹਿਮਤ ਹੋਵੇ, ਉਹਦੀ ਕਿਰਪਾ ਹੋਵੇ, ਉਹਦੀ ਬਖਸ਼ਿਸ਼ ਹੋਵੇ, ਤੇ ਤਦ ਗੁਰਮੁਖ ਪਿਆਰਿਓ ਉਹਦੇ ਨਾਲ ਗੱਲ ਹੁੰਦੀ ਹੈ। ਸਿਫਤ ਖਜ਼ਾਨਾ ਬਖਸ਼ ਹੈ, ਇਹ ਮਾਲਕ ਦੀ ਬੜੀ ਵੱਡੀ ਬਖਸ਼ਿਸ਼ ਹੁੰਦੀ ਹੈ। ਤਦ ਤੁਹਾਡੇ ਜੀਵਨ 'ਚ ਇਬਾਦਤ ਆਉਂਦੀ ਹੈ, ਭਗਤੀ ਆਉਂਦੀ ਹੈ, ਸਿਮਰਨ ਆਉਂਦਾ ਹੈ, ਨਿਤਨੇਮ ਆਉਂਦਾ ਹੈ, ਸੇਵਾ ਆਉਂਦੀ ਹੈ। ਸਿਫਤ ਖਜ਼ਾਨਾ ਬਖਸ਼ ਹੈ, ਇਹ ਬਖਸ਼ਿਸ਼ ਹੈ। ਪਾਤਸ਼ਾਹ ਕਹਿੰਦੇ ਜਿਸ ਬਖਸ਼ੈ ਸੋ ਖਰਚੈ ਖਾਏ, ਜਿਹਨੂੰ ਬਖਸ਼ਦਾ ਉਹ ਹੀ ਖਰਚਦਾ ਤੇ ਉਹ ਹੀ ਖਾਂਦਾ ਹੈ।
ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ੍ਹਾਂ ਤੇ ਨਦਰੇ ਇਨਾਇਤ ਹੋ ਗਈ, ਜਿਨ੍ਹਾਂ ਤੇ ਕਿਰਪਾ ਹੋ ਗਈ। ਜਾ ਕੋ ਆਪਣੀ ਕਿਰਪਾ ਧਾਰੈ ਸੋ ਰਸਨਾ ਸੋ ਜਨ ਰਸਨਾ ਨਾਮ ਉਚਾਰੈ। ਜਿਹਦੇ ਤੇ ਉਹਦੀ ਕਿਰਪਾ ਹੁੰਦੀ ਹੈ, ਉਹੀ ਇਬਾਦਤ ਕਰਦਾ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ ਕਿ ਸਾਨੂੰ ਕੈਸੇ ਪਤਾ ਲੱਗੇ ਕਿ ਸਾਡਾ ਨਿਤਨੇਮ ਕਬੂਲ ਪੈ ਗਿਆ? ਤੋ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਕਿ ਜੇਕਰ ਅੱਜ ਤੁਸੀਂ ਨਿਤਨੇਮ ਕੀਤਾ ਤੇ ਕੱਲ ਵੀ ਕਰ ਲਿਆ, ਤਾਂ ਸਮਝੋ ਪਹਿਲਾ ਤੁਹਾਡਾ ਨਿਤਨੇਮ ਕਬੂਲ ਪੈ ਗਿਆ। ਜੇਕਰ ਅੱਜ ਤੁਸੀਂ ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ ਹੈ ਤੇ ਕੱਲ ਵੀ ਕਰ ਲਈ ਹੈ, ਤਾਂ ਸਮਝ ਲਓ ਤੁਹਾਡਾ ਨਿਤਨੇਮ ਜਿਹੜਾ ਹੈ ਤੁਹਾਡੇ ਮਾਲਕ ਦੇ ਦਰ ਤੇ ਕਬੂਲ ਪੈ ਗਿਆ। ਤੋ ਕਹਿਣ ਦਾ ਅਰਥ ਕੀ ਹੈ ਕਿ ਜੇਕਰ ਤੁਹਾਡੇ ਕੋਲ ਨਿਤਨੇਮ ਹੈ ਤੇ ਇਹ ਉਹਦੀ ਕਿਰਪਾ ਹੈ। ਤਰਸ ਪਿਆ ਮੇਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਉਹਦੇ ਤਰਸ ਤੋਂ ਬਿਨਾ ਨਹੀਂ ਹੁੰਦਾ। ਤੋ ਪਾਤਸ਼ਾਹ ਕਹਿੰਦੇ, ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਏ, ਸਤਿਗੁਰ ਬਿਨ ਹੱਥ ਨਾ ਆਵਈ, ਸਭ ਥੱਕੇ ਕਰਮ ਕਮਾਏ।